ਉਹਨਾਂ ਚੋਂ ਲੱਭਦੇ ਫਿਰਦੇ ਆ। ਲੋੜ ਕੀ ਆ? ਲੋੜ ਕੀ ਆ? ਲਿਖ ਦਿਓ ਜਫਰ ਜਫਰ ਵਾਲਾ, ਕੀ ਫਰਕ ਪੈਣਾ? ਬਿੰਦੀਆਂ ਨਾ ਪਾਓ, ਜਫਰ ਦਾ ਕੋਈ ਫਰਕ ਨਹੀਂ ਜੇ ਪੈਣਾ, ਇਹਨਾਂ ਡਾਇਰੈਕਟਰ ਨਹੀਂ ਰਹਿਣਾ। ਤੇ ਤੁਸੀਂ ਉਮੀਦ ਆ ਕਿ ਇਹ ਗੱਲ ਨੂੰ, ਹਾਲੇ ਮੈਂ ਹੋਰ ਗੱਲਾਂ ਕਰਨੀਆਂ ਨੇ, ਪਰ ਅਜੇ ਮੈਂ ਦੱਸਣਾ ਹੈ ਕਿ ਮੈਨੂੰ ਕਿੰਨੀਆਂ ਕਿਹੜੀਆਂ ਕਿਹੜੀਆਂ ਗਾਲਾਂ ਮਿਲੀਆਂ। ਉਹ ਇੱਥੇ ਵੀ ਬੈਠੇ ਆ, ਕਈ ਬੋਲਦੇ ਹੀ ਨਹੀਂ। ਜੋਗਾ ਸਿੰਘ ਉਦੋਂ ਬੋਲਿਆ ਹੀ ਨਹੀਂ, ਪਹਿਲਾਂ ਮੈਨੂੰ ਕਹਿੰਦਾ ਸੀ ਵੀ ਹਾਂ ਇਹ ਗੱਲ ਠੀਕ ਆ। ਮੁੜ ਕੇ ਉਹ ਮੈਂ ਕੀਤਾ ਜਦੋਂ ਪੰਜ ਸੌ ਗਾਲ ਮਿਲੀ, ਇਹ ਬੋਲੇ ਹੀ। ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਇਹ ਪੇਪਰ ਛਪ ਜੂ ਨਾ, ਜ਼ਰੂਰ ਛਾਪਿਓ, ਨਾ ਛਪਿਆ ਤੇ ਮੈਂ ਕਿਤੇ ਛਾਪ ਕੇ ਵੰਡਾਂਗਾ। ਇਹ ਇਹਦਾ ਧਿਆਨ ਰੱਖਿਓ, ਇਹ ਪੜ੍ਹਨ ਵਾਲਾ ਪੇਪਰ ਜੇ, ਤੇ ਬਿੰਦੀਆਂ ਦੀ ਜਿਹੜੀ ਹੈ ਨਾ ਬਾਈਕਾਟ ਕਰਨਾ ਚਾਹੀਦਾ। ਸਿਰਫ ਸੱਸੇ ਪੈਰੀ ਬਿੰਦੀ, ਲੱਲੇ ਪੈਰੀ ਲੱਲੇ ਪੈਰੀ ਬਿੰਦੀ ਮੈਂ ਸਾਲਾ। ਇਹਨਾਂ ਨੇ ਭਾਸ਼ਾ ਵਿਭਾਗ ਵਾਲਿਆਂ ਨੇ ਤੀਹ ਸਾਲ ਲੱਲੇ ਪੈਰੀ ਬਿੰਦੀ ਨਹੀਂ ਪਾਈ, ਤੀਹ ਸਾਲ ਬਿੰਦੀ ਨਹੀਂ ਪਾਈ ਤੇ ਕੀ ਉਹਦਾ ਉਚਾਰਨ ਮਰ ਗਿਆ? ਉਹ ਪਹਿਲਾਂ ਉਚਾਰਨ ਆਉਂਦੇ ਆ ਤੇ ਬਿੰਦੀਆਂ ਜਿਹੜੀਆਂ ਦੂਜੀਆਂ ਦੇ ਸ਼ਬਦ ਨੇ ਉਹਨਾਂ ਨੂੰ ਸਾਂਭਦੇ। ਇੱਕ ਲਾਈਨ ਆ, ਦਿਵਸ ਰਾਤ ਦੋਈ ਦਾਈ ਦਾਇਆ ਖੇਲੇ ਸਗਲ ਜਗਤ ਹੈ ਨਾ। ਤੁਸੀਂ ਸੈਂਕੜੇ ਸਾਲਾਂ ਤੋਂ ਹੀ ਸੁਣੀ ਜਾਂਦੇ ਹੋ ਇਹ, ਕਿਉਂਕਿ ਦਿਵਸ ਕਿਉਂ ਆਉਂਦਾ ਵਾ ਇਹ ਤੁਹਾਨੂੰ ਨਹੀਂ ਪਤਾ ਲੱਗਣਾ। ਮੈਂ ਦੱਸਿਆ ਹੋਇਆ ਆਪਣੀਆਂ ਕਿਤਾਬਾਂ 'ਚ, ਯੂਨੀਵਰਸਿਟੀ ਵੀ ਮੇਰੀ ਕਿਤਾਬ ਲੱਗੀ ਹੋਈ ਆ, ਉਹ ਵੱਡੀ ਕਿਤਾਬ ਅੱਠ ਸੌ ਸਫੇ ਦੀ, ਹੋਰ ਵੀ ਬਹੁਤ ਸਾਰੀ ਸੌ ਕਿਤਾਬ ਲਿਖੀ। ਤੇ ਇਹ ਜਿਹੜੀ ਆ ਵੀ ਦਿਵਸ ਜਿਹੜਾ ਵਾ ਇਹਦਾ ਉਚਾਰਨ ਕਿਉਂ ਨਹੀਂ ਬਦਲਿਆ, ਕਿਉਂ ਦਿਵਸ ਪੜ੍ਹਿਆ ਜਾਂਦਾ ਬਾਰ-ਬਾਰ, ਦਿਵਸ ਹੀ ਕਿਉਂ ਪੜ੍ਹਦੇ ਆ? ਕਿਉਂਕਿ ਇਹ ਦੋਹਰੇ ਵਿੱਚ ਆ, ਇਹ ਛੰਦ ਦੋਹਰੇ ਵਿੱਚ ਆ ਔਰ ਦੋਹਰਾ ਮੰਗ ਕਰਦਾ ਕਿ ਜਿਹੜਾ ਦਿਵਸ ਆ, ਦਿਵਸ ਨਹੀਂ ਬੋਲਿਆ ਜਾ ਸਕਦਾ, ਦਿਵਾਸੀ ਬੋਲਣਾ, ਕਿਉਂਕਿ ਇੱਕ ਲਘੂ ਜਿਹੜਾ ਉਹਨੂੰ ਬਦਲਣਾ ਚਾਹੀਦਾ। ਇਹ ਗੁਰੂ ਗੋਬਿੰਦ ਸਿੰਘ ਨੇ ਵੀ ਕੀਤਾ, ਇਹ ਇਹ ਬੜਾ ਲੋਕਾਂ ਵਿਦਵਾਨਾਂ ਨੇ ਵੀ ਕੀਤਾ, ਪਰ ਅਸੀਂ ਸਮਝਦੇ ਨਹੀਂ ਕਿ ਉਚਾਰਨ ਨਹੀਂ ਬਦਲਿਆ ਜਾ ਸਕਦਾ ਕਿਸੇ ਸਪੈਲਿੰਗ ਨਾਲ। ਜਿੱਥੇ ਦਿਵਸ ਦਾ ਦਿਵਸ, ਹੁਣ ਵੀ ਪਾਠੀ ਪੜ੍ਹਨਾ ਜਦੋਂ ਉੱਥੋਂ ਜੇ ਆਉਂਦੇ ਦਿਵਸ ਦੇ, ਉਹ ਦਿਵਸ ਨਹੀਂ ਬੋਲਣਗੇ, ਦਿਵਸ, ਕਿਉਂਕਿ ਉਹਨਾਂ ਨੂੰ ਪਤਾ ਕਿ ਮੈਂ ਗਲਤ ਬੋਲਣਾ। ਤਾਂ ਮੈਂ ਇਹ ਪੇਪਰ ਤੁਹਾਨੂੰ ਦੇ ਚੱਲਿਆ, ਇਹ ਤੇ ਵਿਚਾਰ ਕਰਿਓ, ਗੱਲ ਕਰਿਓ, ਕਰਨੀ ਵੀ ਚਾਹੀਦੀ ਆ। ਬਾਕੀ ਜੇ ਮੈਨੂੰ ਅਹ, ਕੋਈ ਗਲਤੀ ਹੋ ਗਈ ਹੋਏ ਤੇ ਭਾਈ ਜਵਾਬ ਕਰ ਲੋਕ ਕਹਿੰਦੇ ਮਾਫ ਕਰ ਦਿਓ, ਮਾਫ ਕਰ ਦਿਓ ਕਿ ਨਹੀਂ?